ਤੇਰੇ ਬਿਨਾਂ ਹੁਣ ਲੱਗਦਾ ਮੈਨੂੰ ਘਰ ਦਾ ਸੁੰਨਾ ਵਿਹੜਾ ਵੇ, ਕਿੱਥੇ ਗਈਆਂ ਉਹ ਕਸਮਾਂ ਵਾਅਦੇ, ਇੰਨਾ ਪਿਆਰ ਸੀ ਜਿਹੜਾ ਵੇ।
So I'm a Google non-profit immersion advisor ਹਾਂ ਮੈਂ ਔਰ ਬਹੁਤ ਸਾਰੀ NGOs ਨੂੰ ਵਰਲਡ ਵਾਈਡ ਮੈਂ ਸਪੋਰਟ ਕਰ ਰਹੀ ਹਾਂ, ਗਾਈਡ ਕਰ ਰਹੀ ਹਾਂ ਔਰ ਮੇਰੇ ਕੋਲ ਟੀਮ ਹੈਗੀ ਹੈ ਔਰ
ਸਾਲ ਇੱਥੇ ਲਾਇਆ, ਜੋ ਇਹਨਾਂ ਨੇ ਪ੍ਰੋਜੈਕਟ ਬੰਨ੍ਹਿਆ, ਉੱਥੇ ਬੈਠ ਕੇ ਜੋ ਬੰਨ੍ਹਿਆ, ਇੱਕ ਸਾਲ ਪੂਰਾ ਪਹਿਲਾਂ ਅਸੀਂ ਇਕੱਠੇ ਹੋਏ ਸੀ, ਇੱਕ ਸਾਲ, ਸਿਰਫ ਇੱਕ ਸਾਲ ਪਹਿਲਾਂ ਅਸੀਂ ਮਿਲੇ ਸੀ।
ਦੀ ਗਏ ਕਿੰਨੇ ਸੂਇਆਂ ਦੇ ਪੁਲ ਬਣੇ, ਕਿੰਨੇ ਮੋਗੇ ਬਣੇ, ਕਿੰਨੀਆਂ ਸੜਕਾਂ ਬਣੀਆਂ।
ਤੇ ਕੋਠੀਆਂ ਕਾਰਾਂ ਦਾ ਕਾਹਦਾ ਮਾਣ ਜਵਾਨਾ ਵੇ, ਤੇ ਕੋਠੀਆਂ ਕਾਰਾਂ ਦਾ ਓ।
ਅੱਛਾ, ਜਿਹੜੇ ਆਪਣੇ ਪਿੰਡ ਦੇ ਕੰਮ ਹੈ ਨਾ, ਅੱਜ ਮੈਂ ਕੈਲੀਫੋਰਨੀਆ ਵਾਲਿਆਂ ਨੂੰ ਵਧਾਈਆਂ ਦਿੰਦਾ। ਇਸ ਵੀਕਐਂਡ ਤੇ ਉਹ ਉੱਥੇ ਗੁਰਪੁਰਬ ਆਇਆ ਚੂੜਚੱਕ ਦਾ, ਤੇ ਇੱਕ ਸਾਲ ਪਹਿਲਾਂ ਐਗਜ਼ੈਕਟਲੀ ਉਸੇ ਗੁਰਦੁਆਰਾ ਸਾਹਿਬ 'ਚ ਇਹ ਸਾਰਾ ਪ੍ਰੋਗਰਾਮ ਦੇਖਿਆ ਸੀ ਤੇ ਉੱਥੋਂ ਸ਼ੁਰੂ ਹੋਇਆ ਸੀ। ਬਹੁਤ ਹੱਥ ਹੈ, ਬਹੁਤ ਹੀ ਸਾਡੇ ਨਾਲ ਸਹਿਯੋਗ ਹੈ ਇਹਨਾਂ ਦਾ। ਜਿਹੜਾ ਚੈੱਕ ਲਿਖਿਆ ਪਿਆ ਨਾ, ਹਲੇ ਵੀ ਤਾਰਾ ਸਿੰਘ ਕੋਲੇ ਹੈਗਾ, ਤੇ ਮੈਂ ਕਿਹਾ ਰੱਖ, ਜਦੋਂ ਲੋੜ ਹੋਈ ਤਾਂ ਅਸੀਂ ਇਹਨਾਂ ਨੂੰ ਕਵਾਂਗੇ ਕੈਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ JVS Times TV, thank you, ਬਹੁਤ ਧੰਨਵਾਦ ਕਰਦੇ। ਭਰਾ ਸਾਡਾ ਅੱਜ ਪਹੁੰਚਿਆ ਸਾਡੇ ਨਗਰ ਪਿੰਡ ਚੂੜਚੱਕ ਦੇ ਵਿੱਚ। ਸੋ ਮੈਂ ਜਸ ਐਂਡ ਦੀਪ, ਜਸਦੀਪ ਮਿਊਜ਼ੀਕਲ ਗਰੁੱਪ ਮੋਗਾ, ਸੋ ਚੂੜਚੱਕ ਤੋਂ ਬਿਲੋਂਗ ਕਰਦੇ, ਸਾਡਾ ਪਿੰਡ ਚੂੜਚੱਕ ਹੈ। ਸੋ ਮੈਡਮ ਜੀ ਚੰਦਨਵੇਂ ਤੋਂ, ਸਾਡੇ ਪਿੰਡ ਜੀ ਚੰਦਨਵੇਂ ਤੋਂ, ਬਹੁਤ ਧੰਨਵਾਦ ਕਰਦੇ। ਸਾਡਾ ਜਾਗੋ ਗਰੁੱਪ ਅੱਜ ਪਿੰਡ ਚੂੜਚੱਕ, ਸਾਡੇ ਪਿੰਡ ਦੇ ਵਿੱਚ ਗੱਲਾਂ ਪੰਚਾਇਤੀ ਚੋਣਾਂ ਲੈ ਕੇ ਚੱਲ ਰਹੀਆਂ ਨੇ। ਸੋ ਸਾਡੇ ਪਿੰਡ ਵਿੱਚ ਦੋ ਸਰਪੰਚ ਖੜ੍ਹੇ ਨੇ। ਸੋ ਉਹਨਾਂ ਵਾਸਤੇ ਵੱਡਾ ਸਵਾਲ ਸੀ ਕਿ ਤੁਸੀਂ ਕੀ ਚਾਹੁੰਦੇ ਹੋ, ਪਿੰਡ ਦਾ ਭਲਾ ਚਾਹੁੰਦੇ ਹੋ ਜਾਂ ਕੀ ਚਾਹੁੰਦੇ ਹੋ? ਸੋ ਉਹਨਾਂ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਗਏ ਆ, ਪਿੰਡ ਚੂੜਚੱਕ ਦੇ ਲਈ ਵੱਡੇ ਉਪਰਾਲੇ ਕੀਤੇ ਗਏ ਆ। ਸੋ ਉਹਨਾਂ ਨੇ ਅੱਜ ਗੱਲ ਕੀਤੀ ਹੈ ਪਿੰਡ ਚੂੜਚੱਕ ਦੇ ਵਿੱਚ ਕਿ ਅਸੀਂ ਨੋਟਾਂ ਦੇ ਢੇਰੀ ਲਾ ਦਾਂਗੇ ਜੇਕਰ ਤੁਸੀਂ ਸਰਬਸੰਮਤੀ ਨਾਲ ਸਰਪੰਚ ਚੁਣਦੇ ਹੋ। ਸੋ ਅਸੀਂ ਧੰਨਵਾਦ ਕਰਦੇ ਹਾਂ NRI ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸਾਡੇ ਨਗਰ ਦੇ ਲਈ, ਸਾਡੇ ਪਿੰਡ ਦੇ ਲਈ। ਸੋ ਮੈਂ ਚਾਹੁੰਦਾ, ਮੇਰੇ ਕੋਲ ਬੈਸਟ ਵਿਸ਼ਿਜ਼ ਇਹ ਆ ਕਿ ਜਿਹੜੇ ਦੋ ਸਰਪੰਚ ਖੜ੍ਹੇ, ਦੋਨੇ ਵੀਰ ਆਪਸ ਵਿੱਚ ਤਾਲਮੇਲ ਬਣਾ ਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ, ਤਾਂ ਕਿ ਜਿਹੜਾ ਨਗਰ ਦਾ ਭਲਾ ਹੋ ਸਕੇ। ਤੇ ਸਰਪੰਚ ਬਣਨਾ ਵੀ ਇਸੇ ਕਰਕੇ ਹੁੰਦਾ, ਨਗਰ ਦੇ ਭਲੇ ਵਾਸਤੇ। ਸਾਡੇ ਭਰਾ ਜਿਹੜੇ ਆ, ਬਹੁਤ ਵੱਡੇ ਉਪਰਾਲੇ NRI ਨੇ ਕੀਤੇ ਨੇ। ਸੋ ਮੈਂ ਬੇਨਤੀ ਕਰਦਾ ਦੋਨੇ ਸਰਪੰਚਾਂ ਨੂੰ ਕਿ ਸਰਬਸੰਮਤੀ ਨਾਲ ਆਪਣਾ ਪ੍ਰੋਗਰਾਮ ਕਰਨ ਤੇ ਨਗਰ ਦਾ ਜਿਹੜਾ ਭਲਾ ਹੋ ਸਕੇ। Thank you ਜੀ, ਬਹੁਤ ਧੰਨਵਾਦ।
ਮੇਰਾ ਨਾਮ ਕੋਮਲ ਚੋਪੜਾ ਲੇਖੀ।
ਜੀ ਕੋਮਲ ਜੀ, ਇੱਥੇ ਅੱਜ ਪਹੁੰਚੇ ਹੋ ਪਿੰਡ, ਇੱਕ NRI ਵੱਲੋਂ ਪਿੰਡ ਨੂੰ ਸੋਹਣਾ ਬਣਾਉਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਤੇ ਪੰਚਾਇਤੀ ਚੋਣਾਂ ਵੀ ਹੈ, ਕਿਵੇਂ ਦੇਖਦੇ ਹੋ?
ਜੀ।
ਮੈਂ ਕਾਫੀ ਇੰਸਪਾਇਰਡ ਹੋਈ। ਮੈਂ ਦੇਖ ਰਹੀ ਹਾਂ ਕਿ ਇਵਨ ਜਿਹੜੇ NRIs ਨੇ, ਜਿੱਦਾਂ ਡਾਕਟਰ ਗਿੱਲ ਨੇ, ਉਹ ਸਪੋਰਟ ਕਰ ਰਹੇ ਨੇ ਆਪਣੇ ਪਿੰਡ ਨੂੰ। ਮੇਰੇ ਲਈ ਕਾਫੀ ਇੰਸਪਾਇਰਿੰਗ ਹੈ, ਲਰਨਿੰਗ ਵਾਲੀ ਚੀਜ਼ ਹੈ ਮੇਰੇ ਲਈ।
ਬਹੁਤ ਅੱਛਾ ਲੱਗਿਆ। ਮੈਂ ਤੇ ਕੋਮਲ ਹੁਣੇ ਅਸੀਂ USA ਤੋਂ ਹੋ ਕੇ ਆਏ, ਕੈਲੀਫੋਰਨੀਆ ਤੋਂ, ਕਿਉਂਕਿ ਅਕਵਿੰਦਰ ਗਿੱਲ ਜਿਨ੍ਹਾਂ ਦਾ ਇੱਥੇ welcome ਕੀਤਾ ਗਿਆ, ਅਸੀਂ ਉਹਨਾਂ ਦੇ ਘਰ ਵੀ ਜਾ ਕੇ ਆਏ, ਉਹਨਾਂ ਦਾ ਅਸੀਂ ਦੇਖਿਆ ਉੱਥੇ ਬਹੁਤ ਹੀ ਵਧੀਆ। ਜਦੋਂ ਚੂੜ ਚੱਕ ਦਾ ਨਾਮ ਲਿਆ ਤਾਂ ਸਾਡਾ, ਕਿਉਂਕਿ ਇਹ ਪੁਰਾਣੇ ਅਸੀਂ ਇਸ ਪਿੰਡਾਂ 'ਚ ਬਹੁਤ ਕੰਮ ਕੀਤਾ ਪਹਿਲਾਂ, ਤੇ ਫਿਰ ਸਾਨੂੰ ਬੜਾ ਆਇਆ ਵੀ ਅਸੀਂ ਕਿਉਂ ਨਾ ਅਸੀਂ ਵੀ ਰਲ ਕੇ ਕੋਈ ਪਿੰਡ ਵਿੱਚ ਐਸਾ ਪ੍ਰੋਜੈਕਟ ਕਰੀਏ ਜਿਹਦੇ ਨਾਲ ਫਾਇਦਾ ਹੋ ਸਕੇ ਇੱਥੇ ਦੇ ਬੱਚਿਆਂ ਤੋਂ। ਸਾਡਾ ਮਿਸ਼ਨ ਇਹ ਹੀ ਹੈ ਕਿ ਅਸੀਂ 1 ਲੱਖ ਬੱਚੇ ਨੂੰ ਆਉਣ ਵਾਲੇ ਟਾਈਮ ਵਿੱਚ ਡਿਜੀਟਲ ਦੀ ਟ੍ਰੇਨਿੰਗ, ਜਿਹਦੇ ਨਾਲ ਉਹ ਕੰਪਿਊਟਰ ਕਿਵੇਂ ਸਿੱਖ ਸਕਦਾ, ਮੋਬਾਈਲ ਹਰ ਇੱਕ ਦੇ ਹੱਥ 'ਚ ਹੈ, ਉਹ ਮੋਬਾਈਲ ਤੋਂ ਕੀ ਫਾਇਦਾ ਲੈ ਸਕਦਾ, ਕੱਲੀਆਂ ਫਿਲਮਾਂ ਹੀ ਦੂਜੀਆਂ ਚੀਜ਼ਾਂ ਹੀ ਨਹੀਂ ਹੈ, ਮੋਬਾਈਲ ਦੇ ਨਾਲ ਜਾਂ ਲੈਪਟਾਪ ਦੇ ਵਿੱਚ ਕੰਮ ਕਰਕੇ ਕੀ ਕੀ ਫਸਲਾਂ ਤੋਂ ਜਾਂ ਐਗਰੀਕਲਚਰ ਦੇ ਬਾਰੇ ਹੈ ਜਾਂ ਹੋਰ ਕੋਈ ਮਾਰਕੀਟਿੰਗ ਕਰਨੀ ਹੈ ਜਾਂ ਡੈਰੀ ਤੇ ਕੰਮ ਹੈ, ਉਹਦੇ ਬਾਰੇ ਅਸੀਂ ਦੋਨੋਂ ਰਲ ਕੇ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਸਾਡਾ ਉਪਰਾਲਾ ਹੈ, ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਐਗਰੀ ਐਂਟਰਪ੍ਰੈਨਿਓਰਸ਼ਿਪ ਸਿਖਾਈਏ। ਉਹ ਨਸ਼ਿਆਂ ਤੋਂ ਛੱਡ ਕੇ ਅਗਰ ਉਹ ਕੰਮ ਲੱਗ ਜਾਣਗੇ ਤਾਂ ਮੇਰਾ ਖਿਆਲ ਹੈ ਕਿ ਉਹ ਹਰ ਬੱਚੇ ਨੂੰ ਕੰਮ ਚਾਹੀਦਾ। ਪਿੰਡਾਂ 'ਚ, ਬਾਹਰਲੇ ਦੇਸ਼ਾਂ 'ਚ ਬੜੀ ਮਿਹਨਤ ਕਰਨੀ ਪੈਂਦੀ, ਅਸੀਂ ਦੇਖ ਚੁੱਕੇ ਹਾਂ। ਜਿੰਨਾ ਇੱਥੇ ਬੰਦਾ ਸਿੱਖ ਸਕਦਾ, ਆਪਣੇ ਘਰ ਵਿੱਚ ਕੰਮ ਕਰਦੇ ਆ, ਨਾਲੇ ਖੇਤੀ ਦਾ ਵੀ ਕਰੇ ਤੇ ਨਾਲੇ ਪੈਸਾ ਵੀ ਕੋਈ ਕਮਾਵੇ। ਸਾਡਾ ਇਹੀ ਮਿਸ਼ਨ ਹੈ। ਅਸੀਂ ਸਕੂਲ 'ਚ ਜਾ ਕੇ ਵੀ ਟ੍ਰੇਨਿੰਗ ਕੋਸ਼ਿਸ਼ ਕਰਾਂਗੇ ਦੇਣ ਦੀ ਵੀ ਜਿਹੜੇ ਬੱਚੇ ਆ ਹਾਈ ਸਕੂਲ ਦੇ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਕੰਪਿਊਟਰ 'ਚੋਂ ਕਿਹੜੀ, ਅਸੀਂ ਹੁਣ ਗੂਗਲ ਦੇ ਆਫਿਸ ਵੀ USA ਹੋ ਕੇ ਆਏ ਹਾਂ, ਉੱਥੇ ਵੀ ਅਸੀਂ ਦੇਖਿਆ ਵੀ ਗੂਗਲ ਤੋਂ ਬੰਦਾ ਕੀ ਕੀ ਸਿੱਖ ਸਕਦਾ। ਔਰ ਗੂਗਲ GI app ਜਾਂ ਜੋ ਇਹ ਤਾਂ ਕਾਮਨ ਜੈਮਨੀ ਹੈ, ਬਹੁਤ ਸਾਰੀਆਂ ਚੀਜ਼ਾਂ। ਜਿਹੜੇ ਕੰਮ ਸਾਨੂੰ 2-2 ਦਿਨ ਲੱਗ ਜਾਂਦੇ ਸੀ ਪ੍ਰੈਜ਼ੈਂਟ, ਅਸੀਂ 10 ਮਿੰਟਾਂ 'ਚ ਪ੍ਰੈਜੈਂਟੇਸ਼ਨ ਦੇ ਕੇ ਤਿਆਰ ਕਰ ਸਕਦੇ ਹਾਂ, ਜੇ ਸਾਨੂੰ ਵਧੀਆ ਚੀਜ਼ ਦੱਸਣੀ ਹੈ। ਕਿਸੇ ਬੰਦੇ ਨੂੰ ਮਿਲਣਾ ਸਾਡੇ ਲਈ ਕੌਨਫੀਡੈਂਸ ਆਉਂਦਾ। ਜੇ ਬੱਚੇ ਨੂੰ ਕੌਨਫੀਡੈਂਸ ਸਿਖਾ ਦਾਂਗੇ, ਬੱਚਾ ਬਹੁਤ ਅੱਗੇ ਜਾਏਗਾ। ਸਾਡਾ ਇਹੀ ਹੈ। ਬਾਕੀ ਤਾਂ ਬੰਦੇ ਦੀ ਕਿਸਮਤ ਹੈ, ਬਿਜ਼ਨਸ ਉਹਨੂੰ ਅੱਛਾ ਮਿਲੇ। ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਬੱਚਾ ਸਾਡੇ ਤੋਂ ਸਿੱਖਦਾ। ਬਾਕੀ ਕੋਮਲ ਕਹਿ ਸਕਦੀ ਇਹਦੇ ਬਾਰੇ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੋ ਪਰਪਸ ਸੀ। ਇਹ ਸੀ ਪਹਿਲਾ ਤਾਂ ਆਪਣੇ ਜਿਹੜੇ ਡਾਕਟਰ ਅਕਵਿੰਦਰ ਸਿੰਘ ਤੇ ਕਮਲ ਗਰਗ, ਜੋ ਕਿ NRI commission ਦੇ ਮੈਂਬਰ ਬਣੇ ਆ, ਉਹਨਾਂ ਦਾ ਸਵਾਗਤ ਕਰਨਾ, ਕਿਉਂਕਿ ਇਹ ਜਿਹੜੇ ਕੰਮ ਅਸੀਂ ਸ਼ੁਰੂ ਕੀਤੇ ਪਿੰਡ ਦੀ ਡਿਵੈਲਪਮੈਂਟ ਵਾਸਤੇ, ਉਹ NRI ਤੇ ਆਪਣੇ ਪਿੰਡ ਚੂਹੜਚੱਕ ਦੀ ਸੰਗਤ ਨਾਲ ਹੋ ਰਹੇ ਆ। ਇੱਕ ਤਾਂ ਉਹਦਾ ਪ੍ਰੋਜੈਕਟ ਦਾ ਪ੍ਰੋਗਰੈਸ ਦੱਸੀ ਆ ਵੀ ਕਿੱਥੇ ਕੀ ਕੀਤਾ, ਕੀ ਹੋ ਰਿਹਾ, ਕੀ ਕਰਨਾ ਹੈ। ਤੇ ਦੂਜਾ ਸੀ ਕਿਉਂਕਿ ਅੱਜ ਕੱਲ੍ਹ ਪੰਜਾਬ 'ਚ ਪੰਚਾਇਤੀ ਚੋਣਾਂ ਹੋ ਰਹੀਆਂ ਤੇ ਅਸੀਂ ਆਪਣੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਮੈਂਬਰ ਤੇ ਸਰਪੰਚਾਂ ਨੂੰ ਸਰਬਸੰਮਤੀ ਨਾਲ ਚੁਣੋ ਤੇ ਅਸੀਂ NRI ਫੈਮਲੀਆਂ ਤੁਹਾਡਾ ਪੂਰਾ ਪੂਰਾ ਸਾਥ ਦਿਆਂਗੇ। ਅਸੀਂ ਆਪਣੇ ਪਰਿਵਾਰ ਵੱਲੋਂ 21-21 ਲੱਖ ਰੁਪਏ ਦਾ ਪ੍ਰੋਜੈਕਟ ਜਿਹੜਾ ਤੁਹਾਡਾ ਜੋ ਵੀ ਹੋਇਆ, ਉਹਦੇ ਵਾਸਤੇ ਅਸੀਂ ਹਿੱਸਾ ਪਾਵਾਂਗੇ ਤੇ ਬਾਕੀ ਬਾਹਰੋਂ ਵੀ NRI California ਤੋਂ ਵੀ, ਕੈਨੇਡਾ ਤੋਂ ਵੀ, ਉਹ ਵੀ ਤੁਹਾਡਾ ਹੋਰ ਹਿੱਸਾ ਪਾਉਣਗੇ, ਸਹਿਯੋਗ ਦੇਣਗੇ। ਇਸ ਤਰ੍ਹਾਂ ਆਪਾਂ ਜਿਹੜੇ ਪਿੰਡ ਵਿੱਚ ਖਰਚਾ ਹੋਣਾ ਪੰਚਾਇਤਾਂ ਤੇ, ਉਹ ਨਾ ਕਰਾਂਗੇ। ਸਰਬਸੰਮਤੀ ਨਾਲ ਆਪਾਂ ਚੋਣਾਂ ਕਰਕੇ ਤੇ ਆਪਾਂ ਭਗਵੰਤ ਮਾਨ ਦੀ ਗਵਰਨਮੈਂਟ ਕੋਲੋਂ ਵੀ ਆਪਾਂ ਜੋ ਵੀ ਉਹਨਾਂ ਦਾ ਹਿੱਸਾ ਉਹ ਵੀ ਪਾਵਾਂਗੇ। ਇਸ ਤਰ੍ਹਾਂ ਉਹ ਜਿਹੜਾ ਪੈਸੇ ਆਪਾਂ ਪਿੰਡ ਦੀ ਭਲਾਈ ਵਿੱਚ ਲਾਵਾਂਗੇ। ਇਹ ਸਾਡੀ ਇੱਕ ਬੇਨਤੀ ਹੈ।
ਤੁਹਾਡੇ ਸਰ ਜਿਹੜੇ ਰੂਟੀਨ ਦੇ ਪ੍ਰੋਜੈਕਟ ਚੱਲਦੇ ਆ, ਉਹ ਕੀ ਕੀ ਚੱਲਦੇ ਆ ਤੇ ਕਿੰਨਾ ਬਜਟ ਹੈ
ਹਾਂ, ਸਾਡਾ ਸਭ ਤੋਂ ਪਹਿਲਾ ਮੇਨ ਪ੍ਰੋਜੈਕਟ ਸੀ, ਸਾਡੇ ਪਿੰਡ ਵਿੱਚ ਜਦੋਂ ਮੀਂਹ ਪੈਂਦੇ ਸੀ ਤਾਂ ਪਾਣੀ ਸੂਏ ਤੋਂ ਵਾਪਸ ਆ ਜਾਂਦਾ ਸੀ ਤੇ ਪਹਿਲਾਂ ਤਾਂ ਅਸੀਂ ਉਹਦਾ ਕਾਰਨ ਲੱਭਿਆ। ਉਹ ਕਾਰਨ ਇਹ ਸੀ ਕਿ ਜਿਹੜਾ ਸਾਡੀ ਸੇਮ ਹੈ, ਉਹ ਨਾਲੇ ਨਾਲ ਜਿਹੜੀ ਜੁੜੀ ਹੋਈ ਹੈ, ਸਾਰਾ ਪਾਣੀ ਜਿਹੜਾ ਉਹ ਸਾਈਫਨ ਜਿਹੜੀ ਕਿ ਸੂਏ ਦੇ ਥੱਲੇ ਉਹਦੇ ਦੀ ਜਾਂਦਾ ਹੈ ਤੇ ਅਸੀਂ ਉਹ ਪਤਾ ਕੀਤਾ ਵੀ ਉਹ ਤਾਂ ਜਿਹੜੀ ਸਾਈਫਨ ਹੈ 4 ਫੁੱਟ ਡਾਇਆਮੀਟਰ ਦੀ ਚੌੜੀ ਸੀ, ਉਹ ਆਲਮੋਸਟ ਸਾਰੀ ਦੀ ਸਾਰੀ ਗੱਬ ਨਾਲ ਭਰੀ ਹੋਈ ਸੀ, ਥੋੜ੍ਹੀ ਜਿਹੀ ਰਹਿੰਦੀ ਸੀ ਤੇ ਉਹਨੂੰ ਅਸੀਂ ਸਾਫ਼ ਕੀਤਾ, ਫਿਰ ਨਾਲੇ ਨੂੰ ਵੀ ਸਾਫ਼ ਕੀਤਾ ਤੇ ਫਿਰ ਆਪਾਂ ਪਿੰਡ ਦੀਆਂ ਨਾਲੀਆਂ ਵੀ ਸਾਫ਼ ਕੀਤੀਆਂ। ਜਦੋਂ ਮੀਂਹ ਪਏ ਇਸ ਵਾਰ ਇੱਕ ਵੀ ਤੁਪਕਾ ਕਿਸੇ ਦੇ ਘਰ ਵਿੱਚ ਨਹੀਂ ਗਿਆ ਤੇ ਉਹ ਸਾਨੂੰ ਬੜੀ ਸਫਲਤਾ ਪ੍ਰਾਪਤ ਹੋਈ। ਸਾਨੂੰ ਪਤਾ ਲੱਗਾ ਵੀ ਪਿਛਲੇ ਸਾਲ ਜਾਂ ਪਹਿਲੇ ਸਾਲਾਂ ਵਿੱਚ ਪਾਣੀ ਸੜਕਾਂ ਤੇ ਆ ਜਾਂਦਾ ਸੀ, ਪਾਣੀ ਘਰਾਂ 'ਚ ਆ ਜਾਂਦਾ ਸੀ। ਅਸੀਂ ਨਵੀਆਂ ਹੌਦੀਆਂ ਬਣਾਈਆਂ, ਨਵੇਂ ਸਕਰੀਨ ਲਾਏ ਤੇ ਜਿੱਥੇ ਸਾਡਾ ਬੋਹੜ ਹੈ, ਜਿੱਥੇ ਸੂਏ ਤੇ ਉੱਥੇ ਜਿਹੜਾ ਨਾਲਾ ਜਾਂਦਾ ਉਹਦੇ ਤੇ ਕਵਰ ਪਾਏ ਤੇ ਹੌਦੀਆਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਵਧੀਆ ਬਣਾ ਦਿੱਤੀਆਂ।
ਸਾਰੇ ਪੂਰੇ ਪ੍ਰੋਜੈਕਟ ਦਾ ਬਜਟ ਕੀ ਹੈ ਜੀ?
ਇਹ ਸਾਰੇ ਪ੍ਰੋਜੈਕਟ ਦਾ ਇਸੇ ਪਿੰਡ ਦਾ 15 ਤੋਂ 20 ਕਰੋੜ ਤੇ ਉਹਦੇ ਵਿੱਚੋਂ ਅਸੀਂ ਆਪਣੇ ਪਰਿਵਾਰ ਵੱਲੋਂ 1.5 ਤੋਂ 2 ਕਰੋੜ ਲਾਵਾਂਗੇ, ਜੇ ਹੋ ਸਕਿਆ, ਜੇ ਬਹੁਤ ਜਦੋਂ ਵੀ ਲੋੜ ਪਈ ਤਾਂ ਉਹ ਲਾਉਂਦੇ ਰਿਹਾ ਕਰਾਂਗੇ। ਤੇ
ਬਾਕੀ ਕਿੱਥੋਂ ਕਿੱਥੋਂ ਮੈਨੇਜ ਕਰ ਰਹੇ ਹੋ?
ਹਾਂਜੀ, ਸਾਡੇ NRI ਭਰਾ ਭੈਣਾਂ ਸਾਰੇ ਵਰਲਡ ਵਿੱਚ ਪਹੁੰਚੀਆਂ ਹੋਈਆਂ ਤੇ ਅਸੀਂ ਕੈਲੀਫੋਰਨੀਆ ਵੀ ਜਾ ਆਏ ਹਾਂ।
ਬਾਕੀ ਕਿੱਥੋਂ ਮੈਨੇਜ ਕਰ ਰਹੇ ਹੋ?
ਇੱਕ ਸਾਲ ਪਹਿਲਾਂ ਉਹਨਾਂ ਨੂੰ ਮਿਲੇ, ਦੋ ਵਾਰੀ ਅਸੀਂ ਸਰੀ ਬ੍ਰਿਟਿਸ਼ ਕੋਲੰਬੀਆ ਗਏ, ਉਹਨਾਂ ਨਾਲ ਮੀਟਿੰਗਾਂ ਕੀਤੀਆਂ। ਫਿਰ ਅਸੀਂ ਕੈਲਗਰੀ ਗਏ, ਹੁਣ ਅਸੀਂ ਟੋਰਾਂਟੋ ਵੀ ਜਾ ਆਏ ਹਾਂ, ਕਲੋਨਾ ਵੀ ਜਾ ਆਏ ਹਾਂ, ਸਿਐਟਲ ਵੀ ਜਾ ਆਏ ਹਾਂ। ਸਾਡੇ ਨਾਲ ਹੋਰ ਸੰਸਥਾ ਵੀ ਮਿਲੀਆਂ ਹੋਈਆਂ, ਜਿਵੇਂ ਕਿ ਰਾਉਂਡ ਗਲਾਸ, ਉਹ ਸਾਡੇ ਵਿੱਚ ਬਹੁਤ ਸਹਾਇਤਾ ਕਰ ਰਹੇ ਆ। ਅਸੀਂ ਉਹਨਾਂ ਨੂੰ ਕੋਈ $90,000 ਡੋਨੇਸ਼ਨ ਵੀ ਦੇ ਚੁੱਕੇ ਹਾਂ। ਉਹਨਾਂ ਨੇ ਸਾਡੇ ਪਿੰਡ ਵਿੱਚ ਕੂੜੇ ਦਾ ਪ੍ਰਬੰਧ ਸ਼ੁਰੂ ਕਰਵਾ ਦਿੱਤਾ ਹੈ। ਉਹਨਾਂ ਨੇ ਫ੍ਰੀ ਪਿਕਅਪ ਜਿਹੜੀਆਂ ਟਰਾਲੀਆਂ ਹੁੰਦੀਆਂ ਉਹ ਵੀ ਦਿੱਤੀਆਂ, ਜਿਹੜੇ ਟਰਾਈਸਾਈਕਲ ਹੈ, ਜਿਹੜੀਆਂ ਬਾਲਟੀਆਂ ਸੁੱਕੇ ਕੂੜੇ ਗਿੱਲੇ ਦੀਆਂ, ਟ੍ਰੇਨਿੰਗ ਦਿੱਤੀ ਸਾਡਿਆਂ ਨੂੰ। 3 ਮਹੀਨੇ ਪਾਇਲਟ ਸਟੱਡੀ ਕੀਤੀ, ਬਹੁਤ ਕਾਮਯਾਬ ਹੋਈ ਤੇ ਉਹ ਅਸੀਂ ਸਾਰੇ ਪਿੰਡ ਵਿੱਚ ਅਸੀਂ ਫੈਲਾ ਦੇਣੀ ਹੈਗੀ ਆ।
ਤੇ ਤੁਸੀਂ ਇੱਥੋਂ ਦੇ ਜੰਮੇ ਪਲੇ ਹੋ ਔਰ ਸਾਇੰਟਿਸਟ ਵੀ ਹੋ, ਔਰ ਕਿਵੇਂ ਮਨ ਦੇ ਵਿੱਚ ਆਇਆ ਕਿ ਪਿੰਡ ਦਾ ਵਿਕਾਸ ਕੀਤਾ ਜਾਵੇ? ਕੀ ਗੱਲ ਸਰਕਾਰਾਂ ਤੇ ਭਰੋਸਾ ਨਹੀਂ ਗਿਆ?
ਹਾਂ, ਇਹ ਤਾਂ ਵੀ ਤੂੰ ਆਪ ਨੂੰ ਵੀ ਕਿਤੇ ਪੁੱਛਿਆ ਕਰ, ਜਿਹੜੀ ਜਨਮ ਭੂਮੀ ਹੁੰਦੀ ਨਾ, ਉਹ ਤੁਹਾਡੀਆਂ ਜੜ੍ਹਾਂ ਹੈ। ਉਹ ਜੜ੍ਹਾਂ ਹੀ ਨਹੀਂ ਤੁਹਾਡੀਆਂ ਠੀਕ ਤੇ ਫਿਰ ਕਿੱਥੇ ਜਾਓ, ਕਿੱਥੇ ਮਰਜ਼ੀ ਭੁੱਜੇ ਜਾਓ, ਇਹ ਜੜ੍ਹਾਂ ਤੋਂ ਬਗੈਰ ਕੁਝ ਨਹੀਂ ਹੁੰਦਾ। ਇਹ ਮੇਰੀਆਂ ਜੜ੍ਹਾਂ, ਇਹ ਮੇਰਾ ਧਰਤੀ ਹੈ, ਇਹ ਮੇਰਾ ਜਨਮ ਸਥਾਨ ਹੈ। ਇੱਥੇ ਮੈਂ ਜੰਮਿਆ, ਪਲਿਆ, ਖੇਡਿਆ, ਪੜ੍ਹਿਆ ਤੇ ਇਹ ਪਿੰਡ ਨੇ ਜਿਹੜਾ ਮੈਨੂੰ ਮਾਣ ਦਿੱਤਾ, ਉਹ ਤਾਂ ਮੈਂ ਕੁਝ ਵੀ ਨਹੀਂ ਦੇ ਸਕਦਾ।
ਔਰ ਇੱਕ ਡੈਮੋ ਵੀਡੀਓ ਵੀ ਦਿਖਾਈ ਗਈ ਪ੍ਰੋਜੈਕਟ ਦੇ ਵਿੱਚ। ਸਰ, ਕਿੰਨੇ ਸਮੇਂ ਤੋਂ ਲੱਗੇ ਹੋਏ ਹੋ ਔਰ ਪਿੰਡ ਦੇ ਨੌਜਵਾਨਾਂ ਦਾ ਕਿਵੇਂ ਦਾ ਸਹਿਯੋਗ?
ਹਾਂ, ਬਹੁਤ ਵਧੀਆ ਕੁਐਸਚਨ ਹੈ। ਅਸੀਂ 5 ਸਾਲ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਇਕੱਲਾ ਮੈਂ ਨਹੀਂ, ਮੇਰੇ ਘਰ ਵਾਲੀ ਇਹ ਤੋਂ ਜ਼ਿਆਦਾ ਇਹਦੇ ਵਿੱਚ ਲੱਗੀ ਹੋਈ ਹੈ। ਸਾਰੇ ਜਿਹੜੇ ਪੈਸੇ ਪੂਸੇ ਭੇਜਦੀ, ਉਹੀ ਭੇਜਦੀ ਹੈ। ਉਹਦੇ ਬਗੈਰ ਤਾਂ ਕੁਝ ਨਹੀਂ ਹੋਣਾ ਸੀ। 2019 ਚ ਉਹ ਥੋੜੇ ਜਿਹੇ ਪੈਸੇ ਦੋਨਾਂ ਪੰਚਾਇਤਾਂ ਨੂੰ ਦੇ ਗਈ ਸੀ ਤੇ ਭਾਈ ਤੁਸੀਂ ਸ਼ੁਰੂ ਕਰੋ ਤੇ ਅਸੀਂ ਤੁਹਾਡੇ ਨਾਲ ਹੈ। ਤੇ ਜੇ ਦੇਖਿਆ ਜਾਵੇ ਤਾਂ 2019 ਤੋਂ ਸ਼ੁਰੂ ਹੋਇਆ ਹੋਇਆ ਤੇ ਅਸੀਂ ਪਰ ਇਹ ਬੜੀ ਸੋਚ ਸਮਝ ਕੇ ਸੈਟਲਾਈਟ ਟੈਕਨੋਲੋਜੀ ਨੂੰ ਵੀ ਯੂਜ਼ ਕੀਤਾ ਹੈ, ਸਾਰਿਆਂ ਦੇ ਰਾਇਆਂ ਲਈਆਂ। ਤੁਸੀਂ ਅੱਜ ਦੇਖਿਆ ਹੋਣਾ ਆਪਣੇ ਪਿੱਛੇ ਕਿੰਨੇ ਸਾਇੰਟਿਸਟ ਸੀ, ਕਿੰਨੇ ਮਾਹਰ ਸੀ ਦੂਜੇ ਪਿੰਡਾਂ ਵਿੱਚ ਜਿਨ੍ਹਾਂ ਨੇ ਕੰਮ ਕੀਤਾ। ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ ਤੇ ਉਹ ਸਾਡੇ ਨਾਲ ਜੁੜਨਾ ਚਾਹੁੰਦੇ, ਉਹ ਆਪਣੇ ਪਿੰਡ ਨੂੰ ਵਧੀਆ ਬਣਾਉਣਾ ਚਾਹੁੰਦੇ ਆ। ਜਿਵੇਂ ਦੱਸਿਆ ਵੀ ਆਪਾਂ ਬੱਚਿਆਂ ਦੇ ਸਕੂਲ ਨੂੰ, ਉਹਨਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹੜਾ ਕਿ ਆਉਣ ਵਾਲੀ ਟੈਕਨੋਲੋਜੀ ਬਹੁਤ ਇੰਪੋਰਟੈਂਟ ਆ, ਉਹਦੇ ਬਾਰੇ ਵੀ ਅਸੀਂ ਦੱਸਾਂਗੇ, ਸਮਝਾਵਾਂਗੇ, ਬੱਚਿਆਂ ਨੂੰ ਉਹੋ ਜਿਹੀ ਸਿੱਖਿਆ ਦੇਵਾਂਗੇ। ਤੇ ਸਾਡਾ ਜਿਹੜਾ ਮਕਸਦ ਇਹ ਆ ਵੀ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਕਾਮਯਾਬ ਕਰੀਏ ਤਾਂ ਕਿ ਜੋ ਅਸੀਂ ਬਣਾਉਣਾ ਉਹ ਤਾਂ ਬਹੁਤ ਸੌਖਾ ਹੈ, ਪਰ ਉਹਨੂੰ ਸਾਂਭਣਾ ਉਹ ਸਾਡੇ ਬੱਚਿਆਂ ਤੇ ਹੈ ਨਿਰਭਰ। ਇਸ ਲਈ ਅਸੀਂ ਬੱਚਿਆਂ ਤੇ ਬਹੁਤ ਅਸੀਂ ਫੋਕਸ ਕਰਦੇ ਹਾਂ ਉਹਨਾਂ ਤੇ। ਅਸੀਂ ਉਹਨਾਂ ਨੂੰ ਕਾਮਯਾਬ ਕਰਨ ਲਈ ਉਹਨਾਂ ਨੂੰ ਅਸੀਂ ਟੂਲਸ, ਉਹਨਾਂ ਨੂੰ ਐਜੂਕੇਸ਼ਨ, ਉਹਨਾਂ ਨੂੰ ਸਾਰਾ ਕੁਝ ਸਿਖਾਵਾਂਗੇ ਵੀ ਭਾਈ ਕਿਵੇਂ ਕਰਨਾ। ਆਹ ਮੁੰਡਾ ਕੋਲੇ ਖੜਾ ਤੇਰੇ ਪਿੱਛੇ, ਇਹ ਜੀ 7:30 ਵਜੇ ਆਉਂਦਾ ਤੇ ਰਾਤ ਨੂੰ 10 ਵਜੇ ਜਾਂਦਾ ਹੈ। ਇਹ ਹੈਗਾ ਰਮਨਾ। ਤੇ ਇਹ ਆ ਬੱਚੇ ਜਿਨ੍ਹਾਂ ਨੇ ਇਹਨੂੰ ਮੇਨਟੇਨ ਕਰਨਾ ਹੈ। ਜਿਹੜਾ ਨਾਲਾ ਇਹਨੇ ਹਰ ਰੋਜ਼ ਇੰਸਪੈਕਟ ਕਰਨਾ, ਕਿਤੇ ਬੋਤਲਾਂ ਤਾਂ ਨਹੀਂ ਲੱਗੀਆਂ, ਕਿਤੇ ਝਾੜੀਆਂ ਤਾਂ ਨਹੀਂ ਲੱਗੇ, ਕਿਤੇ ਤੂੜੀ ਤਾਂ ਨਹੀਂ ਆ ਗਈ, ਇਹਨੇ ਜਾ ਕੇ ਸਾਫ਼ ਕਰਨਾ ਹੀ ਕਰਨਾ ਹੈ।
ਪਰ ਸਰ, ਇਸ ਉਮਰ ਦੇ ਵਿੱਚ ਵੀ ਜਿਹੜੀ ਐਨਰਜੀ ਕਿੱਥੋਂ ਆਉਂਦੀ ਹੈ? ਅਸੀਂ ਦੇਖ ਰਹੇ ਹਾਂ ਕਿ ਤੁਸੀਂ ਡਾਊਨ ਟੂ ਅਰਥ ਹੋ ਔਰ ਅਸੀਂ ਦੇਖ ਰਹੇ ਹਾਂ ਕਿ ਕਦੋਂ ਦੇ ਤੁਸੀਂ ਨੀਚੇ ਬੈਠ ਕੇ ਗੱਲਬਾਤ ਕਰਦੇ ਹੋ।
ਹੈਂ?
ਇਹ
ਇਹੀ ਗੱਲ ਸੋਚਦੇ ਆ ਅੰਕਲ ਜੀ ਕਿੱਦਾਂ ਕਿੱਦਾਂ।
ਜੀ ਹਾਂਜੀ, ਜ਼ਰੂਰ ਦੱਸੋ ਜੀ, ਇਹ ਨੌਜਵਾਨ ਦੀ ਵੀ ਗੱਲ।
ਬਈ ਇਹ ਪੇਂਡੂ ਹੈ, ਇਹ ਪਿੰਡ ਹੈ ਸਾਡਾ। ਇੱਥੇ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਸਾਡੇ ਤਾਂ ਬਾਟਾ ਦੀਆਂ ਚੱਪਲਾਂ ਹੁੰਦੀਆਂ ਸੀ, ਉਹ ਹਫ਼ਤਾ ਕੁ ਚੱਲਦੀਆਂ ਸੀ ਤੇ ਟੁੱਟ ਜਾਂਦੀਆਂ ਸੀ। ਅਸੀਂ ਸੂਏ ਲਾ ਲੈਂਦੇ ਹੁੰਦੇ ਸੀ ਥੱਲੇ ਤੇ ਉਹ ਅਸੀਂ ਭੁੱਲੇ ਨਹੀਂ। ਹੁਣ ਮੈਂ ਉਧਰ ਵੀ ਹਰ ਰੋਜ਼, ਭਾਵੇਂ ਸਨੋ ਪਵੇ, ਭਾਵੇਂ ਮੀਂਹ ਪਵੇ, ਭਾਵੇਂ ਗਰਮੀ ਹੋਵੇ, ਸਰਦੀ ਹੋਵੇ, ਨੰਗੇ ਪੈਰੀਂ ਤੁਰਨਾ ਹੀ ਤੁਰਨਾ। ਮੈਂ ਇੰਨੀ ਇੰਨੀ ਬਰਫ਼ ਹੁੰਦੀ, ਉਹਦੇ 'ਚ ਮੈਂ 15-20 ਮਿੰਟ ਦਾ ਆਮ ਹੀ ਤੁਰ ਪੈਂਦਾ। ਪਿੰਡ ਵਿੱਚ ਮੈਂ ਜਦੋਂ ਆਉਂਦਾ, ਮੋਸਟਲੀ ਮੈਂ ਨੰਗੇ ਪੈਰੀਂ ਫਿਰਦਾ ਹੁੰਦਾ। ਹੁਣ ਤਾਂ ਮੇਰੇ ਸੇਫਟੀ ਸ਼ੂ ਪਾਏ ਆ ਵੀ ਭਾਈ, ਕਈ ਵਾਰੀ ਮੈਂ ਡਿੱਗ ਵੀ ਪੈਂਦਾ, ਹੌਦੀਆਂ ਹਾਦੀਆਂ 'ਚ ਕੋਈ ਫਰਕ ਨਹੀਂ ਪੈਂਦਾ। ਮੇਰੀ ਇੰਨਾ ਉਮਰ ਨਹੀਂ ਜਿੰਨਾ ਤੂੰ ਸਮਝਦਾ। ਮੈਂ ਤਾਂ ਹਾਲੇ 45 ਕੁ ਸਾਲਾਂ ਦਾ ਹੀ ਹੈਗਾ। ਹੈਂ, ਮੇਰਾ ਦਿਲ ਜਿਹੜਾ ਡਾਕਟਰ ਦੇ ਹਿਸਾਬ ਨਾਲ ਉਹ ਇੱਥੇ ਜਿਹੀ ਹੈ।
ਜੀ ਜੀ ਬਿਲਕੁਲ। ਸਰ, ਆਖਰੀ ਸਵਾਲ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਔਰ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖਬਰਾਂ ਵੀ ਆ ਰਹੀਆਂ, ਤਣਾਅਪੂਰਨ ਮਾਹੌਲ ਹੋ ਰਹੇ ਨੇ, ਸਰਬਸੰਮਤੀਆਂ ਵੀ ਹੋ ਰਹੀਆਂ ਨੇ ਕਿਤੇ ਨਾ ਕਿਤੇ। ਤੁਹਾਡੇ ਪਿੰਡ ਦੇ ਵਿੱਚ ਕਿਹੜੀ ਚੀਜ਼ ਹੋ ਰਹੀ ਆ? ਅਸੀਂ ਸੁਣਿਆ ਕਿ 21 ਲੱਖ ਰੁਪਏ ਵੀ ਤੁਸੀਂ ਗ੍ਰਾਂਟ ਦੇ ਰਹੇ ਹੋ ਸਰਬਸੰਮਤੀ ਲਈ, ਕੀ ਲੱਗਦਾ ਹੋਵੇ?
ਹਾਂ, ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਚੰਗੀ ਕੁਐਸਚਨ ਹੈ। ਸਾਡੇ ਪਿੰਡ ਵਿੱਚ ਪਹਿਲਾਂ ਹੀ ਕਾਫੀ ਵਾਰਡਾਂ ਵਿੱਚ ਸਰਬਸੰਮਤੀ ਨਾਲ ਮੈਂਬਰ ਚੁਣੇ ਵੀ ਚੁੱਕੇ ਹੈ ਤੇ ਅਸੀਂ ਕਹਿੰਦੇ ਵੀ ਹੋਰ ਵੀ ਚੁਣੋ, ਤੇ ਸਾਨੂੰ ਪੂਰਾ ਪੂਰਾ ਯਕੀਨ ਹੈ ਵੀ ਸਾਡੇ ਪਿੰਡ ਵਾਲੇ ਆਪਣੇ ਪਾਰਟੀਆਂ ਤੋਂ ਉੱਪਰ ਸੱਦ ਕੇ ਪਿੰਡ ਨੂੰ ਪਹਿਲੇ ਰੱਖ ਕੇ ਆਪਦੇ ਇਹ ਸਾਂਝ ਪਾਉਣਗੇ। ਉਹਦੇ ਬੜੇ ਤਰੀਕੇ ਹੁੰਦੇ ਆ ਤੇ ਮੈਂ ਕਹਿੰਦਾ ਵੀ ਇਹਨਾਂ ਕੋਲ ਤਰੀਕੇ ਆਉਣ ਤੇ ਅਸੀਂ ਬੜੇ ਖੁਸ਼ ਹੋਵਾਂਗੇ ਤੇ ਇਹਨਾਂ ਨੇ ਕਰ ਲੈਣਾ ਕਿਵੇਂ ਨਾ ਕਿਵੇਂ। ਇਹ ਜਿਹੜੀ ਆਉਣ ਵਾਲੀ ਪੰਚਾਇਤ ਬਿਲਕੁਲ ਵੱਖਰੀ ਹੋਊਗੀ, NRI ਇਹਨਾਂ ਦੇ ਨਾਲ ਰਲ ਕੇ ਚੱਲਣਗੇ। ਅਸੀਂ ਸਭ ਤੋਂ ਪਹਿਲਾਂ ਮਤਾ ਇਹਨਾਂ ਕੋਲ ਇਹ ਕਰਾਉਣਾ, ਜਿਵੇਂ ਕਿ ਲਾਸਟ ਪੰਚਾਇਤਾਂ ਨੇ ਵੀ ਕੀਤਾ ਸੀ, ਇਹਨਾਂ ਕੋਲੋਂ ਮਤਾ ਪਾਸ ਕਰਾ ਕੇ ਵੀ ਭਾਈ ਅਸੀਂ NRI ਨਾਲ ਸਾਂਝ ਪਾ ਕੇ ਕੰਮ ਕਰਕੇ ਇਕੱਠੇ ਕਰਕੇ ਕਰਾਂਗੇ। ਤੇ ਇਹ ਮੈਨੂੰ ਪੂਰਾ ਯਕੀਨ ਹੈ ਇਹ ਕਰਨਗੇ, ਤੇ ਮੈਨੂੰ ਇਹ ਵੀ ਯਕੀਨ ਆ ਵੀ ਇਹਨਾਂ ਨੇ ਕਿਵੇਂ ਨਾ ਕਿਵੇਂ ਇਹਦਾ ਹੱਲ ਲੱਭ ਹੀ ਲੈਣਾ, ਕਿਉਂਕਿ ਸਾਡੇ ਤਾਂ ਪਿੰਡ ਹੀ ਦੇਖੋ ਭਾਗਾਂ ਵਾਲਾ, ਲਛਮਣ ਸਿੰਘ ਗਿੱਲ, ਬਾਬਾ ਰੂਪ ਸਿੰਘ, ਕੈਪਟਨ ਗੁਰਦਿੱਤ ਸਿੰਘ, ਨਗਿੰਦਰ ਸਿੰਘ, ਬਸੰਤ ਸਿੰਘ। ਮੈਂ ਤਾਂ ਸਾਰਾ ਪਿੰਡ ਹੀ ਮਤਲਬ ਨਾ ਇੰਨਾ ਅੱਗੇ ਵਧਿਆ ਹੋਇਆ ਸਾਰੇ ਖੇਤਰਾਂ ਵਿੱਚ, ਤੇ ਇਹਦੇ ਖੇਤਰ 'ਚ ਵੀ ਆਪਾਂ ਪੋਲੀਟੀਕਲ 'ਚ ਵੀ ਵੱਧ ਜਾਣਾ, ਅੱਗੇ ਵੱਧ ਜਾਣਾ। ਅੱਗੇ ਹੁੰਦਾ ਰਿਹਾ ਹੈ, ਅੱਗੇ ਹੁੰਦਾ ਰਿਹਾ। ਜਦੋਂ ਭਜਨ ਸਿੰਘ ਬਣੇ ਸਰਪੰਚ ਤਾਂ ਉਹ ਬਾਬਾ ਜੀ ਨਾਲ, ਭੱਠੇ ਵਾਲਿਆਂ ਨਾਲ ਗੱਲਾਂ ਕਰਦੇ ਹੁੰਦੇ ਸੀ, ਸਾਂਝ ਪਾਉਂਦੇ ਹੁੰਦੇ ਸੀ। ਇਸ ਲਈ ਮੈਨੂੰ ਹਲੇ ਵੀ ਯਕੀਨ ਹੈ ਵੀ ਉਹ ਸਾਂਝ ਪਊਗੀ ਤੇ ਪੂਰਾ ਆਸਰਾ ਸਾਨੂੰ, ਪੂਰਾ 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 ਭਰੋਸਾ। ਇਹ ਤਾਂ ਕੋਈ
ਅਸੀਂ ਉਮੀਦ ਕਰਦੇ ਡਾਕਟਰ ਸਾਹਿਬ ਇਦਾਂ ਹੀ ਹੋਵੇ ਜਿਵੇਂ ਤੁਸੀਂ ਸੋਚ ਰਹੇ ਹੋ। ਔਰ ਇੱਕ ਅਸੀਂ ਡੈਮੋ ਦੇਖਿਆ LCD ਉੱਪਰ, ਜੇਕਰ ਇਹ ਚੀਜ਼ ਹੁੰਦੀ ਆ ਤਾਂ ਕਦੋਂ ਤੱਕ ਜਿਹੜਾ ਪ੍ਰੋਜੈਕਟ ਹੈ, ਡ੍ਰੀਮ ਪ੍ਰੋਜੈਕਟ ਕੰਪਲੀਟ ਹੋ ਜਾਏਗਾ?
ਹਾਂ, ਇਹ ਨਾ ਸਾਡਾ 5 ਤੋਂ 7 ਸਾਲ ਦਾ ਪ੍ਰੋਜੈਕਟ ਹੈ ਸਾਰੇ ਪਿੰਡ ਦਾ। ਇਹ ਕੋਈ ਇੱਕ ਮਹੀਨੇ ਦਾ ਨਹੀਂ, 2 ਮਹੀਨੇ ਦਾ। ਅਸੀਂ ਨਾ ਬੜੀ ਸਟੱਡੀ ਕੀਤੀ ਬਾਕੀ ਪਿੰਡਾਂ ਦੇ ਵੀ, ਬਈ ਸੁੱਖੇ ਤੋਂ ਪੁੱਛਦੇ ਆ ਵੀ ਇਹ ਅਸੀਂ ਛੱਪੜ 3 ਕੁ ਮਹੀਨੇ 'ਚ ਹੀ ਸਾਫ਼ ਕਰ ਲਿਆ, ਅਸੀਂ ਇੰਟਰਲਾਕ ਲਾ ਤੇ ਬੜਾ ਵਧੀਆ ਕੀਤਾ। ਸਾਰੇ ਪਿੰਡ ਆਪਣੇ ਆਪਣੇ ਨੂੰ ਵਧੀਆ ਹੀ ਕਰਦੇ ਹੁੰਦੇ, ਪਰ ਅਸੀਂ ਉਹਨਾਂ ਕੋਲ ਸਿੱਖਿਆ, ਉਹਨਾਂ ਦੇ ਜਿਹੜੀਆਂ ਸਿੱਖਿਆਵਾਂ ਸੀ ਉਹ ਅਸੀਂ ਗ੍ਰਹਿਣ ਕੀਤੀਆਂ। ਉਹਦੇ ਹਿਸਾਬ ਨਾਲ ਅਸੀਂ ਸੋਚਿਆ ਵੀ ਇਹਨਾਂ ਕੋਲੋਂ ਆਹ ਚੀਜ਼ਾਂ ਦੀ ਘਾਟ ਸੀ ਤੇ ਅਸੀਂ ਉਹਨਾਂ ਨੂੰ ਪੂਰਾ ਕਰੀਏ। ਸਾਡੇ ਨਾਲ ਰਣਸੀਂਹ ਕਲਾਂ ਦੇ ਸਰਪੰਚ ਵੀ ਆਉਂਦੇ ਆ, ਉਹ ਸਾਨੂੰ ਦੱਸਦੇ ਭਾਈ ਆਏਂ ਨਾ ਆਏਂ ਕਰੋ, ਸਾਡੇ ਨਾਲ ਹੋਇਆ ਵਿਆ।
ਪ੍ਰੀਤਿੰਦਰਪਾਲ ਸਿੰਘ ਮਿੰਟੂ।
ਹਾਂਜੀ, ਮਿੰਟੂ ਸਾਹਿਬ ਆਏ ਆ, ਜਤਵਾਲ ਸਾਹਿਬ ਤੋਂ ਵੀ ਸਰਪੰਚ ਆਉਂਦੇ ਰਹਿੰਦੇ, ਕੌਂਕਿਆਂ ਵਾਲੇ ਵੀ। ਤੇ ਅਸੀਂ ਸਾਰੇ ਇੱਕ ਦੂਜੇ ਦੀ ਰਾਏ ਲੈ ਕੇ ਕਰਦੇ ਹੁੰਦੇ ਹਾਂ। ਜਦੋਂ ਰਾਏ ਲਓ ਨਾ ਤੇ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ।
Thank you so much.
ਹਾਂ, thank you ਵੀ, ਧੰਨਵਾਦ ਤੁਹਾਡਾ ਹੈ। ਤੁਸੀਂ ਤਾਂ ਬਹੁਤ ਕਮਾਲ ਦੇ ਬੰਦੇ ਆ ਤੇ ਆਇਆ ਕਰੋ ਤੇ ਸਾਡੇ ਨਾਲ ਹੈ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਤੁਹਾਡਾ।